ਹਿਮਾਚਲ ਤੋਂ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਸਿੱਖ ਨੌਜਵਾਨ ਦਾ ਭੀੜ ਨੇ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ। ਨਫ਼ਰਤ ਦਾ ਬਾਜ਼ਾਰ ਜਿਹੜਾ ਹਰ ਰੋਜ਼ ਗੋਦੀ ਮੀਡੀਆ ਜਿਹੜੀ ਨਫ਼ਰਤ ਬੀਜਦਾ, ਉਹ ਲੋਕਾਂ ਦੇ ਦਿਲਾਂ 'ਚ ਇੰਨੀ ਭਰੀ ਹੋਈ ਆ ਕਿ ਇੱਕ ਸਿੱਖ ਦੀ ਪੱਗ ਨੂੰ ਦੇਖ ਕੇ ਅੰਦਰੋਂ ਆਪਦੇ ਆਪ ਹੀ ਨਫ਼ਰਤ ਉੱਠ ਖੜਦੀ ਆ। ਉਹ ਮੁੰਡੇ ਦੀ ਕੋਈ ਗਲਤੀ ਨਹੀਂ ਹੈਗੀ, ਕੁਛ ਨਹੀਂ ਹੈਗਾ, ਮਾੜੀ ਜੀ ਗੱਲ ਤੋਂ ਇੱਕ ਕੋਲਡ ਡਰਿੰਕ ਪਿੱਛੇ ਭੀੜ ਨੇ ਕੁੱਟ-ਕੁੱਟ ਕੇ ਉਹਨੂੰ ਮਾਰਤਾ, ਕਤਲ ਕਰਤਾ ਮੁੰਡੇ ਦਾ। ਫਗਵਾੜੇ ਦਾ ਮੁੰਡਾ ਸੀ, ਉਹਦਾ ਕਤਲ ਕਰਤਾ ਉੱਥੇ। ਇੱਕ ਭੀੜ ਵੱਲੋਂ ਸਿੱਖ ਨੌਜਵਾਨ ਦੀ ਸਿਰਫ ਪੱਗ ਦੇਖ ਕੇ ਹੀ ਉਹਦੇ ਤੇ ਹਮਲਾ ਕਰਕੇ ਉਹਨੂੰ ਉੱਥੇ ਉਹਨੂੰ ਵਿਚਾਰੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹਦੇ ਤੇ ਆਪਾਂ ਅੱਜ ਵੀਡੀਓ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਮਾਚਲ ਦੇ ਵਿੱਚ ਆਮ ਤੌਰ ਤੇ ਜਦੋਂ ਛੁੱਟੀਆਂ ਹੁੰਦੀਆਂ ਨੇ, 2 ਜਾਂ 3 ਛੁੱਟੀਆਂ ਹੁੰਦੀਆਂ ਨੇ, ਆਪਣੇ ਜਿਹੜੇ ਲੋਕ ਨੇਗੇ ਉਹ ਹਿਮਾਚਲ ਦੇ ਵਿੱਚ ਘੁੰਮਣ ਲਈ ਜਾਂਦੇ ਨੇ ਤੇ ਜਿਹੜੇ ਨੇੜੇ ਦੇ ਇਲਾਕੇ ਜਿਹੜੇ ਪੈਂਦੇ ਨੇ, ਉਹ ਆਪਾਂ ਨੂੰ ਡਲਹੌਜੀ ਜਾਂ ਮਕਲੌੜਗੰਜ ਵਗੈਰਾ ਨੇੜੇ ਪੈਂਦੇ ਨੇ। ਇੱਕ ਦੋ ਛੁੱਟੀਆਂ ਹੁੰਦੀਆਂ ਨੇ, ਅਗਲਾ ਸੋਚਦਾ ਵੀ ਚਲੋ ਆਪਾਂ ਫ੍ਰੀ ਆਗੇ, ਬੱਚਿਆਂ ਨੂੰ ਲੈ ਕੇ ਆਪਾਂ ਉੱਥੇ ਘੁੰਮ ਆਈਏ। ਪਰ ਹਿਮਾਚਲ ਆਗਾ ਜਿਹੜਾ ਤੁਹਾਡੀ ਖਾਤਰ ਕਿੰਨਾ ਕੁ ਸੇਫ ਹੈ, ਜਿਹੜੀ ਮੈਂ ਅੱਜ ਘਟਨਾ ਸੁਣਾਉਣ ਜਾ ਰਿਹਾ, ਤੁਹਾਨੂੰ ਪਤਾ ਲੱਗੂਗਾ ਵੀ ਹਿਮਾਚਲ ਆਪਣੀ ਖਾਤਰ ਕਿੰਨਾ ਕੁ ਸੇਫ ਹੈ। ਮੈਂ ਤਾਂ ਪਹਿਲਾਂ ਵੀ ਕਹਿਣਾ ਹੁੰਦਾ ਸਿੱਖਾਂ ਨੂੰ ਵੀ ਤੁਸੀਂ, ਖਾਸ ਤੌਰ ਤੇ ਪੰਜਾਬੀਆਂ ਨੂੰ, ਸਾਰਿਆਂ ਨੂੰ ਹੀ, ਅਗਰ ਪੰਜਾਬੀ ਹਿਮਾਚਲ ਦੇ ਵਿੱਚ ਜਾਣਾ ਬੰਦ ਕਰ ਦੇਣ, ਹਿਮਾਚਲ ਦੇ ਵਿੱਚ ਰੋਟੀ ਲੈਣੀ ਔਖੀ ਹੋ ਜੂ, ਚੁੱਲ੍ਹੇ ਠੰਡੇ ਹੋ ਜਾਣਗੇ ਹਿਮਾਚਲ ਦੇ। ਪਰ ਆਪਣੇ ਲੋਕਾਂ ਨੂੰ ਪਤਾ ਨਹੀਂ ਕੀ ਆਦਤ ਆ, ਭੱਜ ਕੇ ਉੱਥੇ ਜਾਂਦੇ ਨੇ। ਚਲੋ ਇਹ ਤਾਂ ਆਪਣੇ ਲੋਕਾਂ ਦੀ ਦਿਆਨਤਦਾਰੀ ਆ ਗਈ ਪੰਜਾਬੀਆਂ ਦੀ ਵੀ ਫੇਰ ਦੁਬਾਰਾ ਉੱਥੇ ਚਲੇ ਜਾਂਦੇ ਨੇ। ਹਿਮਾਚਲ ਦੇ ਵਿੱਚ ਤਾਂ ਹੋਰ ਕੋਈ ਧੰਦਾ ਹੀ ਹੈ ਨਹੀਂ, ਉੱਥੇ ਸਾਰੀ ਹੈ ਹੀ ਟੂਰਿਜ਼ਮ ਇੰਡਸਟਰੀ ਆ ਜਿਹੜੀ ਕਿ ਪੰਜਾਬ ਦੇ ਸਿਰ ਤੇ ਚੱਲਦੀ ਆ। ਜਿਹੜੇ ਦਿੱਲੀ ਤੋਂ ਲੋਕ ਆਉਂਦੇ ਨੇ ਉਹ ਬਹੁਤ ਘੱਟ ਗਿਣਤੀ ਦੇ ਵਿੱਚ ਆਉਂਦੇ ਨੇ ਜਾਂ ਹੋਰ ਪਾਸਿਆਂ ਤੋਂ ਆਉਂਦੇ ਨੇ, ਜ਼ਿਆਦਾ ਪੰਜਾਬ ਤੇ ਹਰਿਆਣੇ ਤੋਂ ਆਉਂਦੇ ਨੇ ਲੋਕ। ਜ਼ਿਆਦਾ ਲੋਕ ਪੰਜਾਬ ਦੇ ਲੁਧਿਆਣਾ ਤੇ ਜਲੰਧਰ ਤੇ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਏਰੀਏ ਦੇ ਵਿੱਚੋਂ ਜ਼ਿਆਦਾਤਰ ਲੋਕ ਨੇ ਜਿਹੜੇ ਘੁੰਮਣ ਲਈ ਇਹ ਜਿਹੜੇ ਨੇੜੇ ਨੇੜੇ ਦੇ ਡੈਸਟੀਨੇਸ਼ਨ ਨੇ ਇੱਥੇ ਚਲੇ ਜਾਂਦੇ ਨੇਗੇ, ਜਿਵੇਂ ਮਕਲੌੜਗੰਜ ਵਗੈਰਾ ਹੋ ਗਿਆ ਜਾਂ ਡਲਹੌਜੀ ਵਗੈਰਾ ਹੋ ਗਿਆ। ਹੁਣ ਇਹ ਘਟਨਾ ਹੋਈ ਕਿ ਐਕਚੁਅਲ ਦੇ ਵਿੱਚ ਫਗਵਾੜੇ ਦੇ 5 ਮੁੰਡੇ ਸੀਗੇ ਜਿਹੜੇ ਉਹ ਘੁੰਮਣ ਗਏ ਹੋਏ ਸੀ। ਅੱਜ ਤੋਂ 6 ਦਿਨ ਪਹਿਲਾਂ ਦੀ ਖਬਰ ਆ, ਇਹ ਨਿਕਲ ਕੇ ਖਬਰ ਸਾਹਮਣੇ ਨਹੀਂ ਆਈ ਕਿਉਂਕਿ ਗੋਦੀ ਮੀਡੀਆ ਇਹੋ ਜਿਹੀਆਂ ਖਬਰਾਂ ਸੁਣਾਉਂਦਾ ਨਹੀਂ। ਪਹਿਲਾਂ ਮੈਂ ਤੁਹਾਨੂੰ ਖਬਰ ਪੂਰੀ ਕਰਦੇ ਹਾਂ, ਫਿਰ ਡਿਸਕਸ ਕਰਦੇ ਹਾਂ। ਤੇ ਉਹ ਜਦੋਂ ਮੁੰਡੇ ਘੁੰਮਣ ਗਏ ਉੱਥੇ, ਉਹਨਾਂ ਨੇ ਜਾ ਕੇ ਮਕਲੌੜਗੰਜ ਦੇ ਕੋਲੇ, ਜਦੋਂ ਆਪਾਂ ਧਰਮਸ਼ਾਲਾ ਤੋਂ ਅੱਗੇ ਜਾਂਦੇ ਹਾਂ, ਮਕਲੌੜਗੰਜ ਦੇ ਕੋਲੇ ਇੱਕ ਛੋਟਾ ਜਿਹਾ ਕਸਬਾ ਜਿਹਾ ਆਉਂਦਾ ਭਾਗਸੂਨਾਥ, ਉਹ ਭਾਗਸੂਨਾਥ ਰੁਕੇ ਹੋਏ ਸੀਗੇ ਉੱਥੇ। ਉਹ ਮੁੰਡਿਆਂ ਨੇ ਕੀ ਕੀਤਾ, ਤੜਕੇ ਉੱਠ ਕੇ ਜਦੋਂ ਤਿਆਰ ਤੁਰ ਹੋ ਕੇ ਉਹ ਹੋਟਲ ਤੇ ਗਏ। ਹੋਟਲ ਤੇ ਜਾ ਕੇ ਉੱਥੇ ਉਹਨਾਂ ਨੇ ਕਿਸੇ ਹੋਟਲ ਤੇ ਕੌਫੀ ਸ਼ਾਪ ਹੈ ਜਿਹਦਾ ਨਾਮ ਆ ਆਰੀਅਨ ਕੌਫੀ ਸ਼ਾਪ। ਮੈਂ ਜਿਹੜੀ ਆ ਕੌਫੀ ਸ਼ਾਪ ਦਿਖਾ ਰਿਹਾ, ਆਰੀਅਨ ਕੌਫੀ ਸ਼ਾਪ, ਇਹ ਕੌਫੀ ਸ਼ਾਪ ਤੇ ਰੁਕੇ ਉਹ। ਇੱਥੇ ਰੁਕ ਕੇ ਉਹਨਾਂ ਨੇ ਕੋਲਡ ਡਰਿੰਕ ਮੰਗਿਆ।
ਉਹ ਜਦੋਂ ਕੋਲਡ ਡਰਿੰਕ ਮੰਗਿਆ ਤਾਂ ਅੰਦਰ ਨਾਸ਼ਤਾ ਕਰਨ ਲਈ ਰੁਕੇ ਸੀਗੇ ਉਹ, ਅੰਦਰ ਮਾੜੀ ਮੋਟੀ ਕਿਸੇ ਗੱਲ ਨੂੰ ਲੈ ਕੇ ਉਹਨਾਂ ਦਾ ਆਪਸ ਵਿੱਚ ਹੀ ਤਕਰਾਰਬਾਜ਼ੀ ਹੋ ਗਈ। ਉਹ ਤਕਰਾਰਬਾਜ਼ੀ ਹੋਣ ਤੋਂ ਬਾਅਦ ਉੱਥੇ ਜਿਹੜੀ ਦੁਕਾਨ ਸੀ, ਉਹ ਦੁਕਾਨ ਦੇ ਵਿੱਚ ਜਿਹੜਾ ਮੁੰਡਾ ਸੀਗਾ ਆਰੀਅਨ, ਜਿਹਦੇ ਨਾਂ 'ਤੇ ਦੁਕਾਨ ਆ, ਉਹਦਾ ਪਿਓ ਅਤੇ ਪੰਜ ਛੇ ਉਹਨਾਂ ਦੇ ਵਰਕਰ ਅਤੇ ਹੋਰ ਆਲੇ ਦੁਆਲੇ ਜਿਹੜੇ ਗੱਡੀਆਂ ਗੁੱਡੀਆਂ ਵਾਲੇ ਮੁੰਡੇ, ਟੈਕਸੀਆਂ ਵਾਲੇ ਲੋਕ ਖੜ੍ਹੇ ਸੀ ਉੱਥੇ ਦੇ ਲੋਕਲ ਲੋਕ ਅਤੇ ਹੋਰ ਲੋਕਲ ਦੁਕਾਨਦਾਰ ਉੱਥੇ ਨਾਲ ਲੱਗ ਕੇ ਉਹਨਾਂ ਨੂੰ ਮੁੰਡਿਆਂ ਨੂੰ ਕੁੱਟਣਾ ਸ਼ੁਰੂ ਕਰਤਾ। ਉਹਨਾਂ ਨੂੰ ਇੰਨਾ ਕੁੱਟਿਆ ਕਿ ਉਹਨਾਂ ਦੇ ਵਿੱਚ ਇੱਕ ਮੁੰਡਾ ਨਵਦੀਪ ਸਿੰਘ, ਉਹ ਵਿਚਾਰਾ ਚੜ੍ਹਾਈ ਕਰ ਗਿਆ, ਡੈਥ ਹੋ ਗਈ ਉਹਦੀ। ਅਤੇ ਉਹ ਮੁੰਡਾ ਗਾ ਜਿਹੜਾ ਫਗਵਾੜੇ ਦਾ ਰਹਿਣ ਵਾਲਾ ਮੁੰਡਾ ਗਾ, ਉਹਦੇ ਇੱਕ ਇੱਕ ਸਾਲ ਦਾ ਜਵਾਕ ਹੈ ਛੋਟਾ ਜਿਹਾ, ਬਸ 30-31 ਸਾਲ ਦਾ ਉਹ ਮੁੰਡਾ ਸੀਗਾ ਵਿਚਾਰਾ ਸਾਰਾ ਹੀ, ਅਤੇ ਜਿਹਦੀ ਕਿ ਉੱਥੇ ਹੁਣ ਮੌਤ ਹੋ ਚੁੱਕੀ ਆ। ਹੁਣ ਤੁਸੀਂ ਇਹ ਦੇਖੋ ਵੀ ਇਹ ਲੋਕਾਂ ਦੀ ਕਿੰਨੀ ਨਫ਼ਰਤ, ਇਹਨਾਂ ਦੇ ਦਿਲਾਂ ਦੇ ਵਿੱਚ ਨਫ਼ਰਤ ਭਰੀ ਹੋਈ ਹੈਗੀ ਇੱਕ ਪੱਗ ਦੇ ਪ੍ਰਤੀ, ਕਿੰਨੀ ਨਫ਼ਰਤ ਭਰੀ ਹੋਈ ਹੈ ਇਹਨਾਂ ਦੇ ਦਿਲ ਦੇ ਵਿੱਚ। ਮਤਲਬ ਵੀ ਮੌਬ ਨੇ ਹੀ ਇਕੱਠੇ ਹੋ ਕੇ ਉੱਥੇ ਕੁੱਟਤਾ। ਮੰਨ ਲਓ ਉਹ ਇਹ ਇਲਜ਼ਾਮ ਲਾਉਂਦੇ ਨੇ, ਕਿ ਮੁੰਡਿਆਂ ਨੇ ਸਾਡੇ ਕੋਲ ਆ ਕੇ, ਇਹਨਾਂ ਦੇ ਕੋਲ ਇੱਕ ਸ਼ਰਾਬ ਦੀ ਬੋਤਲ ਸੀ। ਉਹ ਇਹ ਵੀ ਨਹੀਂ ਕਹਿ ਰਹੇ ਵੀ ਸ਼ਰਾਬ ਪੀਂਦੇ ਸੀਗੇ ਇਹ ਜਾਂ ਸ਼ਰਾਬ ਪੀਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਵੀ ਇਹਨਾਂ ਦੇ ਕੋਲੇ ਇੱਕ ਸ਼ਰਾਬ ਦੀ ਬੋਤਲ ਸੀ, ਇਹ ਸ਼ਰਾਬ ਪੀ ਰਹੇ ਸੀ। ਚਲੋ ਆਪਾਂ ਮੰਨ ਲਓ ਵੀ ਸਾਰੀ ਇਹ ਗੱਲ ਠੀਕ ਆ ਜੀ, ਉਹਨਾਂ ਦੀ ਗੱਲ ਠੀਕ ਆ ਵੀ ਇਹ ਸ਼ਰਾਬ ਪੀ ਰਹੇ ਸੀਗੇ ਮੁੰਡੇ। ਫਿਰ ਸ਼ਰਾਬ ਪੀਣ ਵਾਲੇ ਬੰਦੇ ਦਾ ਕਿਤੇ ਕਤਲ ਕੀਤਾ ਜਾਂਦਾ ਹੁੰਦਾ ਗਾ? ਮੰਨ ਲਓ ਚਲੋ ਹੁੱਲੜਬਾਜ਼ੀ ਵੀ ਉਹਨਾਂ ਨੇ ਕੋਈ ਕਰਤੀ, ਜੇ ਹੁੱਲੜਬਾਜ਼ੀ ਵੀ ਕੀਤੀ ਆ ਤਾਂ ਵੀ ਤੁਸੀਂ ਫੜੋ ਉਹਨਾਂ ਨੂੰ, ਫੜ ਕੇ ਥਾਣੇ ਦੇ ਦਿਓ। ਤੁਸੀਂ ਤਾਂ ਕਿੰਨੇ ਬੰਦੇ ਹੋ? ਤੁਸੀਂ ਜੇ 20 ਬੰਦੇ 30 ਬੰਦੇ ਇਕੱਠੇ ਹੋ ਕੇ ਉਹਨਾਂ ਨੂੰ ਕੁੱਟ ਸਕਦੇ ਹੋ ਤਾਂ ਤੁਸੀਂ ਉਹਨਾਂ ਨੂੰ ਫੜ ਕੇ ਥਾਣੇ ਵੀ ਦੇ ਸਕਦੇ ਹੋ। ਤੁਸੀਂ ਫੜ ਕੇ ਬਹਾ ਲਓ ਉਹਨਾਂ ਨੂੰ, ਫੜ ਕੇ ਬਹਾਓ ਉਹਨਾਂ ਨੂੰ, ਬਹਾ ਕੇ ਥਾਣੇ ਦਿਓ। ਬਲਕਿ ਜੇ ਤੁਸੀਂ ਇਸ ਤਰ੍ਹਾਂ ਕਰੋਗੇ, ਅਗਲੇ ਦੀ ਗੱਲਬਾਤ ਨਿਕਲ ਕੇ ਸਾਹਮਣੇ ਆਊਗੀ ਵੀ ਅਗਲੇ ਨੇ ਗਲਤੀ ਕੀਤੀ। ਤੁਸੀਂ ਤਾਂ ਉਹਨਾਂ ਨੂੰ ਮਾਰ ਹੀ ਦਿੱਤਾ ਮੁੰਡੇ ਨੂੰ। ਤੁਸੀਂ ਇਹ ਭੀੜ ਦੀ ਇਹ ਇੱਥੋਂ ਸਾਬਤ ਹੁੰਦਾ ਵੀ ਇਹਨਾਂ ਦੇ ਦਿਲਾਂ ਦੇ ਵਿੱਚ ਨਫ਼ਰਤ ਕਿੰਨੀ ਭਰੀ ਹੋਈ ਹੈਗੀ। ਮੈਂ ਪੰਜਾਬੀਓ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾਗਾ, ਤੁਸੀਂ ਹਿਮਾਚਲ ਜਾਣਾ ਬੰਦ ਕਰ ਦਿਓ, ਹਿਮਾਚਲ ਨਾ ਜਾਓ, ਇਹਨਾਂ ਦੇ ਰੋਟੀ ਪੱਕਣੀ ਔਖੀ ਹੋ ਜਾਊਗੀ। ਕੋਵਿਡ ਦੇ ਦਿਨਾਂ ਦੇ ਵਿੱਚ ਜਦੋਂ ਕੋਵਿਡ ਆਇਆ ਨਾ, ਕੋਵਿਡ ਦੇ ਵਿੱਚ ਇਹਨਾਂ ਦੇ ਹੋਟਲ ਫੇਲ ਹੋ ਗਏ ਸੀ, ਸਾਰੇ ਹੋਟਲ ਫੇਲ ਹੋ ਗਏ ਸੀਗੇ ਇਹਨਾਂ ਦੇ, ਕਿਉਂਕਿ ਇਹਨਾਂ ਨੂੰ ਪੂਰੇ ਖਰਚੇ, ਬਿਜਲੀ ਦੇ ਖਰਚੇ, ਹੋਰ ਖਰਚੇ ਉਵੇਂ ਹੀ ਪੈਂਦੇ ਰਹੇ, ਪਰ ਟੂਰਿਸਟ ਜਾ ਨਹੀਂ ਸੀ ਰਿਹਾ। ਪੰਜਾਬ ਕੋਲੇ ਤਾਂ ਕਿੰਨਾ ਕੁਛ ਹੈ, ਪੰਜਾਬ ਕੋਲੇ ਤਾਂ ਖੇਤੀਬਾੜੀ ਆ, ਪੰਜਾਬ ਤਾਂ ਜਿਉਂਦਾ ਰਹਿ ਸਕਦਾ ਗਾ। ਇਹਨਾਂ ਕੋਲੇ ਕੀ ਆ? ਕੁਛ ਵੀ ਨਹੀਂ। ਇਹ ਤਾਂ ਭੁੱਖੇ ਮਰਦੇ, ਟੂਰਿਸਟ ਦੇ ਸਿਰ 'ਤੇ ਤਾਂ ਰੋਟੀ ਚੱਲਦੀ ਆ। ਮੈਂ ਇੰਨੀ ਇਹ ਪਤਾ ਨਹੀਂ ਇਹ ਹੁਣ ਲੋਕਾਂ ਦੇ ਮਨਾਂ 'ਚ ਇੰਨੀ ਨਫ਼ਰਤ ਪੈਦਾ ਹੋ ਗਈ। ਗੋਦੀ ਮੀਡੀਆ ਰੋਜ਼, ਹੁਣ ਤੁਸੀਂ ਇਹ ਦੇਖੋ, ਗੋਦੀ ਮੀਡੀਆ ਰੋਜ਼ ਨਫ਼ਰਤ ਦੀਆਂ ਖਬਰਾਂ ਸੁਣਾਉਂਦਾ ਗਾ। ਅਗਰ ਇਹਦੀ ਜਗ੍ਹਾ 'ਤੇ, ਸਿੱਖ ਨੌਜਵਾਨ ਦੀ ਜਗ੍ਹਾ 'ਤੇ ਕੋਈ ਹੋਰ ਨੌਜਵਾਨ ਦਾ ਕਤਲ ਹੋਇਆ ਹੁੰਦਾ ਅਤੇ ਉਹ ਸਿੱਖਾਂ ਨੇ ਕੀਤਾ ਹੁੰਦਾ, ਤੁਸੀਂ ਦੇਖਿਓ ਗੋਦੀ ਮੀਡੀਆ ਕਿੰਨਾ ਡਾਂਸ ਕਰਦਾ, ਕਿੰਨੀਆਂ ਜਿਹੜੀਆਂ ਪਾਪਾ ਦੀਆਂ ਪਰੀਆਂ ਨੇ ਜਾਂ ਪਾਪਾ ਦੇ ਗੁੱਲੂ ਨੇ, ਉਹਨਾਂ ਨੇ ਆ ਕੇ ਖਾਲਿਸਤਾਨੀ ਤੱਕ ਬਣਾ ਦੇਣਾ ਸੀ ਵੀ ਖਾਲਿਸਤਾਨੀਆਂ ਨੇ ਕਤਲ ਕਰਤਾ, ਖਾਲਿਸਤਾਨੀਆਂ ਨੇ ਕਤਲ ਕਰਤਾ। ਅਗਰ ਇਹਦੀ ਜਗ੍ਹਾ 'ਤੇ ਕਿਸੇ ਇਹ ਗੱਲ ਸਿੱਖਾਂ ਰਾਹੀਂ ਹੋਈ ਹੁੰਦੀ, ਪਰ ਸਿੱਖ ਕਦੇ ਵੀ ਇਹੋ ਜਿਹੀ ਗਲਤੀ, ਸਿੱਖਾਂ ਨੇ ਮੌਬ ਦੇ ਵਿੱਚ ਅੱਜ ਤੱਕ ਕਦੇ ਕਿਸੇ 'ਤੇ ਹਮਲਾ ਨਹੀਂ ਕੀਤਾ। ਇਹ ਅੱਜ ਤੱਕ ਦੀ ਹਿਸਟਰੀ ਹੈ ਵੀ ਸਿੱਖ ਕੌਮ ਨੇ ਮੌਬ ਦੇ ਰੂਪ ਦੇ ਵਿੱਚ ਕਦੇ ਕਿਸੇ 'ਤੇ ਹਮਲਾ ਨਹੀਂ ਕੀਤਾ, ਕਦੇ ਵੀ ਨਹੀਂ ਕੀਤਾ। ਕਦੇ ਵੀ ਇਹ ਨਹੀਂ ਹੋਈ ਵੀ ਸਿੱਖਾਂ ਨੇ ਹਮਲਾ ਕੀਤਾ ਹੋਵੇ, ਮੂਹਰਲੇ ਬੰਦੇ ਥੋੜ੍ਹੇ ਹੋਣ ਅਤੇ ਉਹਨਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਦੀ ਕੁੱਟਮਾਰ ਕੀਤੀ ਹੋਵੇ। ਇਹ ਕਦੇ ਵੀ ਨਹੀਂ ਹੋਇਆ ਅੱਜ ਤੱਕ। ਅੱਜ ਤੱਕ ਦੀ ਹਿਸਟਰੀ ਆ ਗਈ ਸਿੱਖਾਂ ਦੀ ਵੀ ਮੌਬ ਦੇ ਰੂਪ ਦੇ ਵਿੱਚ ਸਿੱਖਾਂ ਨੇ ਕਦੇ ਕਿਸੇ 'ਤੇ ਹਮਲਾ ਨਹੀਂ ਕੀਤਾ। ਪੰਜਾਬ ਦੇ ਵਿੱਚ ਕਦੇ ਵੀ ਮੌਬ ਲਿੰਚਿੰਗ ਨਹੀਂ ਗੀ ਹੋਈ।
ਪੰਜਾਬ ਇੱਕ ਇਹੋ ਜਿਹੀ ਸਟੇਟ ਆ, ਮੈਂ ਸਾਰੇ ਹੀ ਪੰਜਾਬੀਆਂ ਦੀ ਗੱਲ ਕਰਦਾ, ਸਾਰੇ ਪੰਜਾਬੀਆਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇੱਥੇ ਨਾ ਜਾਓ, ਤੁਸੀਂ ਜਾਓ ਜੰਮੂ ਕਸ਼ਮੀਰ, ਕਸ਼ਮੀਰ ਜਾਓ ਤੁਸੀਂ। ਨਾਲੇ ਤਾਂ ਉਹ ਲੋਕ ਵਿਚਾਰੇ ਇੱਜ਼ਤ ਕਰਦੇ ਨੇ ਕਿਉਂਕਿ ਉੱਥੇ ਟੂਰਿਸਟ ਮਸਾਂ ਜਾਣ ਲੱਗਿਆ ਗਾ। ਦੂਜੀ ਗੱਲ, ਉੱਥੇ ਦੇਖਣ ਨੂੰ ਥਾਂ ਬਹੁਤ ਨੇਗੇ। ਤੁਸੀਂ ਦੇਖੋ, ਤੁਸੀਂ ਜਦ ਆਪਾਂ ਕਸ਼ਮੀਰ ਜਾਂਦੇ ਹਾਂ, ਕਸ਼ਮੀਰ ਦੇ ਵਿੱਚ ਹੀ ਜਿਹੜੀ ਉਹ ਡੱਲ ਲੇਕ ਆ, ਡੱਲ ਲੇਕ ਦੇ ਆਲੇ ਦੁਆਲੇ 12 ਤਾਂ ਬਾਗ ਨੇ। ਤੁਸੀਂ ਇੱਕ ਮਹੀਨਾ ਲਾ ਸਕਦੇ ਹੋਗੇ ਉੱਥੇ, ਇੱਕ ਮਹੀਨਾ ਉੱਥੇ ਘੁੰਮਿਆ ਜਾ ਸਕਦਾ। ਚਲੋ ਠੀਕ ਆ, ਜਦੋਂ ਆਪਾਂ ਨੂੰ ਐਂ ਹੁੰਦਾ ਵੀ ਇੱਕ ਅੱਧਾ ਦਿਨ ਹੈਗਾ ਗਾ, ਇੱਕ ਅੱਧਾ ਦਿਨ ਆਪਾਂ ਕਹਿੰਦੇ ਹਾਂ ਵੀ ਚਲੋ ਉੱਥੇ ਜਾ ਆਈਏ। ਤੁਸੀਂ ਇਹਨਾਂ ਨੂੰ ਜਾਣਾ ਇੱਥੇ ਬੰਦ ਕਰੋ, ਕੋਈ ਗੱਲ ਨਹੀਂ, ਬਥੇਰਾ ਪੰਜਾਬ ਦੇ ਵਿੱਚ ਹੀ ਘੁੰਮਣ ਨੂੰ ਜਗ੍ਹਾ ਹੈਗੀ ਆਗੀ। ਕੋਈ ਜ਼ਰੂਰੀ ਨਹੀਂ ਹੈਗੀ ਤੁਸੀਂ ਉੱਥੇ ਪਹਾੜੀਆਂ ਪੱਥਰ ਦੇਖਣ ਜਾਣਾ। ਉੱਥੇ ਪੱਥਰਾਂ 'ਚ ਕੀ ਆ, ਜਿਹੜੇ ਪੱਥਰ ਉਹਨਾਂ ਨੂੰ ਰੋਟੀ ਹੀ ਨਹੀਂ ਦੇ ਸਕਦੇ। ਰੋਟੀ ਕਣੀ ਤਾਂ ਉਹ ਪੰਜਾਬ ਕਨੀ ਝਾਕਦੇ ਨੇਗੇ। ਉੱਥੇ ਸਾਰੀ ਜਿੰਨੀ ਟੂਰਿਸਟ ਇੰਡਸਟਰੀ ਆ ਗਈ, ਸਾਰੀ ਦੀ ਸਾਰੀ ਪੰਜਾਬ ਦੇ ਸਿਰ 'ਤੇ ਬੈਠੀ ਆ ਜਿਹੜੀ ਹਿਮਾਚਲ ਦੀ। ਖਾਸ ਤੌਰ 'ਤੇ ਇਹ ਡੈਸਟੀਨੇਸ਼ਨ ਨੇਗੇ ਜਿਹੜੇ ਇਹ ਟਿਕਾਣੇ ਨੇ, ਇਹ ਜਿਹੜਾ ਮਕਲੌੜਗੰਜ ਹੋ ਗਿਆ ਅਤੇ ਆਪਣਾ ਦੂਜਾ ਡਲਹੌਜੀ ਹੋ ਗਿਆ, ਇਹ ਤਾਂ ਜਿਹੜੇ ਇਹ ਟਿਕਾਣੇ ਨੇ, ਇਹ ਤਾਂ ਬੈਠੇ ਹੀ ਪੰਜਾਬ ਦੇ ਸਿਰ 'ਤੇ ਨੇ। ਜਦ ਧਰਮਸ਼ਾਲਾ ਹੋ ਗਿਆ, ਮੈਕਲੋਡਗੰਜ ਹੋ ਗਿਆ, ਡਲਹੌਜੀ ਹੋ ਗਿਆ, ਇਹ ਤਾਂ ਬੈਠੇ ਹੀ ਪੰਜਾਬ ਦੇ ਸਿਰ 'ਤੇ ਨੇ। ਇਹਨਾਂ ਦੀ ਤਾਂ ਰੋਟੀ ਪੰਜਾਬ ਦੇ ਸਿਰ 'ਤੇ ਚੱਲਦੀ ਆ। ਪਰ ਤੁਸੀਂ ਇਹਨਾਂ ਦੀ ਨਫ਼ਰਤ ਤਾਂ ਦੇਖੋ, ਬਾਜ਼ਾਰ ਕਿੱਡਾ ਗਰਮ ਹੈ ਵੀ ਇੱਕ ਭੀੜ ਦੇ ਰੂਪ ਦੇ ਵਿੱਚ ਆ ਕੇ ਸਿੱਖ ਮੁੰਡੇ ਦਾ ਇਹਨਾਂ ਨੇ ਕਤਲ ਕਰਤਾ ਉੱਥੇ। ਬਿਲਕੁਲ ਨਾ ਜਾਓ ਇੱਥੇ ਤੁਸੀਂ, ਬਿਲਕੁਲ ਕੋਈ ਜਾਣ ਦੀ ਜ਼ਰੂਰਤ ਨਹੀਂ ਗੀ ਹੈਗੀ। ਇਹ ਭਾਗਸੂਨਾਥ ਦੀ ਘਟਨਾ ਗੀ। ਭਾਗਸੂਨਾਥ ਜਿਹੜਾ ਹੈਗਾ ਮਕਲੌੜਗੰਜ ਤੋਂ, ਧਰਮਸ਼ਾਲਾ ਤੋਂ ਅੱਗੇ ਜਦੋਂ ਮਕਲੌੜਗੰਜ ਜਾਂਦੇ ਹਾਂ, ਮਕਲੌੜਗੰਜ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਭਾਗਸੂਨਾਥ ਆਉਂਦਾ ਗਾ। ਉਹ ਛੋਟਾ ਜਿਹਾ ਡੈਸਟੀਨੇਸ਼ਨ ਬਣਿਆ ਹੋਇਆ, ਉੱਥੇ ਮੌਸਮ ਵਧੀਆ ਰਹਿੰਦਾ, ਇਸ ਕਰਕੇ ਲੋਕ ਉੱਥੇ ਚਲੇ ਜਾਂਦੇ ਨੇ। ਵੱਡੇ ਪੱਧਰ 'ਤੇ ਪੰਜਾਬ ਦੇ ਲੋਕ ਜਿਹੜੇ ਉੱਥੇ ਚਲੇ ਜਾਂਦੇ ਨੇਗੇ। ਪਰ ਉੱਥੇ ਇੱਕ ਗੱਲ ਜ਼ਰੂਰ ਬਹੁਤ ਵਧੀਆ ਹੋਈ ਆ, ਉੱਥੇ ਦੇ SP ਨੇਗੇ ਹਿਤੇਸ਼ ਲਖਨਪਾਲ, ਜਿਹੜੇ ਐਡੀਸ਼ਨਲ ਸੁਪਰਡੈਂਟ ਨੇਗੇ, ਉਹਨਾਂ ਨੇ ਕਾਰਵਾਈ ਕਰਦੇ ਹੋਏ ਸਾਰੇ ਬੰਦਿਆਂ 'ਤੇ ਪਰਚਾ ਦਰਜ ਕਰ ਲਿਆ ਅਤੇ 302 ਦਾ 147, 148 ਦੇ ਵਿੱਚ ਉਹਨਾਂ ਨੇ ਪਰਚਾ ਦਰਜ ਕੀਤਾ ਗਾ ਅਤੇ 302 ਦਾ ਪਰਚਾ ਦਰਜ ਹੋ ਗਿਆ। ਨਾਲ ਇਹਦੇ 'ਤੇ ਹੋ ਗਿਆ ਜਿਹੜਾ ਇਹ ਆਰੀਅਨ ਕੌਫੀ ਸ਼ੋਪ ਦਾ ਮਾਲਕ ਆ ਆਰੀਅਨ, ਅਤੇ ਉਹਦੇ ਪਿਓ 'ਤੇ ਪੰਜ ਉਹਨਾਂ ਦੇ ਵਰਕਰ ਨੇ ਅਤੇ ਇੱਕ ਅੱਧਾ ਬੰਦਾ ਹੋਰ ਆ, ਉਹਨਾਂ ਦੇ ਸਾਰਿਆਂ ਦੇ ਉਹਨਾਂ ਨੇ ਪਰਚਾ ਦਰਜ ਕਰਕੇ 8 ਬੰਦਿਆਂ ਦੀ ਗ੍ਰਿਫਤਾਰੀ ਕਰ ਚੁੱਕੇ ਨੇਗੇ ਉਹ। ਇਹ ਗੱਲ ਉੱਥੇ ਪੁਲਿਸ ਦੀ ਕਾਰਵਾਈ ਵਧੀਆ ਰਹੀ। ਚਲੋ ਕਰਨਾ ਹੀ ਬਣਦਾ ਸੀ, ਜਦੋਂ ਕਤਲ ਹੋ ਗਿਆ ਪੁਲਿਸ ਨੇ ਕਰਨਾ ਹੀ ਕਰਨਾ ਗਾ, ਪਰ ਇਹ ਗੱਲ ਵਧੀਆ ਹੋਈ ਵੀ ਪੁਲਿਸ ਨੇ ਉੱਥੇ ਕਾਰਵਾਈ ਕਰਤੀ। ਤੁਸੀਂ ਇਹ ਦੇਖੋ ਵੀ ਮੈਂ ਤਾਂ ਇਹ ਗੱਲ ਕਹੂੰਗਾ ਕਿ ਨਵਦੀਪ ਸਿੰਘ ਦਾ, ਚਲੋ ਉਹ ਤਾਂ ਨਵਦੀਪ ਸਿੰਘ ਦਾ ਤਾਂ ਹੁਣ ਕਤਲ ਹੋ ਚੁੱਕਿਆ ਅਤੇ ਉਹਦੇ ਭਰਾ ਦੇ ਬਿਆਨ 'ਤੇ ਕੇਸ ਦਰਜ ਹੋਇਆ ਗਾ। ਉਹਦਾ ਭਰਾ ਵੀ ਨਾਲ ਸੀ। ਉਹਦੇ ਭਰਾ ਨੇ ਦੱਸਿਆ ਕਿ ਇਹ ਜੀ ਉੱਥੇ ਕੋਈ ਗੱਲ ਹੀ ਨਹੀਂ ਹੋਈ ਸਾਡੀ। ਉਹ ਕਹਿੰਦੇ ਦਾਰੂ ਹੁਣ ਮੈਂ ਤੜਕੇ 10 ਵਜੇ ਦਾ ਟਾਈਮ ਆ, 10 ਵਜੇ ਦੇ ਟਾਈਮ 'ਤੇ ਇਲਜ਼ਾਮ ਲਾ ਰਹੇ ਨੇ ਉਹ ਲੋਕ ਵੀ 10 ਵਜੇ ਦਾਰੂ ਪੀ ਰਹੇ ਸੀ। ਜਿਹੜੇ ਬੰਦੇ ਘੁੰਮਣ ਜਾਂਦੇ ਨੇ ਉਹ ਤਾਂ 10 ਵਜੇ ਤਾਂ ਉੱਠਦੇ ਨੇਗੇ, ਉਹ ਤਾਂ ਉੱਠ ਕੇ ਕਿਤੇ ਰੋਟੀ ਖਾਣ ਤੜਕੇ। ਮੈਨੂੰ ਨਹੀਂ ਲੱਗਦਾ ਵੀ ਕੋਈ ਬੰਦਾ ਤੜਕੇ 10 ਵਜੇ ਜਾ ਕੇ ਸ਼ਰਾਬ ਪੀਂਦਾ ਹੋਊਗਾ ਉੱਥੇ।
ਮੰਨ ਲਓ ਵੀ ਸ਼ਰਾਬ ਪੀਂਦੇ ਵੀ ਸੀਗੇ ਬੰਦੇ, ਫਿਰ ਵੀ ਕਤਲ ਥੋੜ੍ਹੋ ਕੀਤਾ ਜਾ ਸਕਦਾ ਗਾ ਕਿਸੇ ਬੰਦੇ ਦਾ, ਵੀ ਤੁਸੀਂ ਇੱਕ ਸ਼ਰਾਬੀ ਆ, ਸ਼ਰਾਬ ਦਾ ਨਾਂ ਲੈ ਕੇ ਉਹ ਬੰਦੇ ਦਾ ਤੁਸੀਂ ਕਤਲ ਕਰ ਦਿਓ, ਇਸ ਥੋੜ੍ਹੋ ਹੁੰਦਾ ਗਾ। ਇਹ ਆਰੀਅਨ ਕੌਫੀ ਸ਼ਾਪ ਆ ਗਈ ਆ, ਮੈਂ ਤੁਹਾਨੂੰ ਦਿਖਾ ਰਿਹਾ, ਜਿਹਦੇ ਤੇ ਇਹਦੇ ਤਾਂ ਬਿਲਕੁਲ ਨਾ ਖੜੋ ਜਾ ਕੇ। ਹੁਣ ਇਹਦੇ ਤਾਂ ਖੜਨ ਵਾਲਾ ਕੰਮ ਹੀ ਨਹੀਂ ਰਹਿਣਾ, ਕਿਉਂਕਿ ਹੁਣ ਇਹ ਤਾਂ ਲੰਬਾ ਟਾਈਮ ਖਾਤਰ ਗਿਆ, ਬੰਨਿਆ ਗਿਆ। ਹੁਣ ਆਪ ਵੀ ਨਾਲ ਮੁੰਡਾ ਵੀ ਬੰਨ ਲਿਆ ਆਪਦਾ, 20 ਸਾਲ ਦਾ ਮੁੰਡਾ ਗਾ, ਨਾਲ ਉਹ ਵੀ ਬੰਨਿਆ ਗਿਆ ਆਰੀਅਨ, ਨਾਲ ਆਪ ਵੀ ਪਿਓ ਵੀ ਬੰਨਿਆ ਗਿਆ। ਹੁਣ ਆਪ ਕਿਤੇ ਬਚ ਜਾਣਗੇ? ਬਚਣਗੇ ਥੋੜ੍ਹੋ। ਗੱਲ ਤਾਂ ਇਹ ਆ ਵੀ ਤੁਸੀਂ ਨਫ਼ਰਤ ਇੰਨੀ ਦਿਮਾਗ ਦੇ ਵਿੱਚ, ਗੋਦੀ ਮੀਡੀਆ ਸਾਰੀ ਦਿਹਾੜੀ ਨਫ਼ਰਤ ਭਰਦਾ ਨਾ, ਇੰਨੀ ਸਾਰੀ ਦਿਹਾੜੀ ਨਫ਼ਰਤ ਭਰੀ ਜਾਂਦੇ ਨੇ। ਇਹ ਗੱਲਾਂ ਊਈਂ ਨਹੀਂ ਸੀ ਕਿਸੇ ਨੂੰ ਪਤਾ ਹੁੰਦੀਆਂ, ਧਾਰਮਿਕ ਗੱਲਾਂ ਕੀ ਹੁੰਦੀਆਂ ਨੇ ਕੀ ਨਹੀਂ। ਇਹ ਸਾਰੀਆਂ ਗੋਦੀ ਮੀਡੀਆ ਨੇ ਪਾਈਆਂ ਨੇਗੀਆਂ ਜਿੰਨੀਆਂ ਵੀ ਪਾਈਆਂ ਨੇ। ਹੁਣ ਤੁਸੀਂ ਦੇਖੋ ਵੀ ਤੁਸੀਂ ਨਫ਼ਰਤ ਦੇ ਵਿੱਚ ਆ ਕੇ ਉਹਨਾਂ ਨੇ ਐਡੀ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ। ਨਹੀਂ, ਮਾੜੇ ਮੋਟੇ ਸ਼ਰਾਬ ਪੀਣੀ ਦੀ ਕਿਹੜੀ ਗੱਲ ਹੁੰਦੀ ਆ? ਜਿਹੜੇ ਲੋਕ ਉੱਥੇ ਘੁੰਮਣ ਜਾਂਦੇ ਨੇ, ਜਿਹੜੇ ਉੱਥੇ ਘੁੰਮਣ ਜਾਂਦੇ ਨੇ, ਉਹ ਮਾੜਾ ਮੋਟਾ ਇਹੋ ਜਿਹਾ ਹੁੱਲੜਬਾਜ਼ੀ ਕਰਦੇ ਨੇ ਛੋਟੀ ਮੋਟੀ। ਹੁਣ ਸ਼ਰਾਬ ਪੀਣਾ ਕਿਤੇ ਭਾਰਤ ਦੇ ਵਿੱਚ ਕੋਈ ਗੈਰ ਕਾਨੂੰਨੀ ਹੈਗਾ? ਜੇ ਵੀ ਸ਼ਰਾਬ ਪੀਣਾ ਗੈਰ ਕਾਨੂੰਨੀ ਹੈ, ਠੀਕ ਆ, ਅਗਲਾ ਪੀਂਦਾ ਹੋਊਗਾ, ਆਪਦੀ ਗੱਡੀ 'ਚ ਪੀਂਦਾ ਹੋਊ। ਉੱਥੇ ਤਾਂ ਸਿਰਫ ਇੱਕ ਕੋਲਡ ਡਰਿੰਕ ਮੰਗਿਆ, ਸਿਰਫ ਜਿੱਥੇ ਜਿਹੜੀ ਇਹ ਦੁਕਾਨ 'ਤੇ ਲੜਾਈ ਹੋਈ ਆ ਉੱਥੇ ਤਾਂ ਕੋਲਡ ਡਰਿੰਕ ਮੰਗਿਆ, ਉਹਨੂੰ ਲੈ ਕੇ ਕੋਈ ਮਾੜੀ ਮੋਟੀ ਆਪਸ ਵਿੱਚ ਹੀ ਇਹਨਾਂ ਦੀ ਤਕਰਾਰਬਾਜ਼ੀ ਹੋਈ ਆ, ਉਸ ਤੋਂ ਬਾਅਦ 'ਚ ਕਤਲ ਹੋ ਗਿਆ ਮੁੰਡੇ ਦਾ। ਦੱਸੋ ਤੁਸੀਂ, ਮੈਂ ਬਿਲਕੁਲ ਪੰਜਾਬੀਓ ਤੁਹਾਨੂੰ ਬੇਨਤੀ ਕਰਦਾ ਵੀ ਨਾ ਜਾਓ ਤੁਸੀਂ। ਤੁਸੀਂ ਇੱਕ ਸਾਲ ਬੰਦ ਕਰਕੇ ਦੇਖੋ, ਇਹਨਾਂ ਦੇ ਨਲੀਆਂ ਆ ਜਾਣਗੀਆਂ। ਇੱਕ ਸਾਲ ਸਾਰਾ ਹਿਮਾਚਲ ਪੰਜਾਬ ਦੇ ਵਿੱਚ ਨੌਕਰੀਆਂ ਕਰ ਰਿਹਾ, ਪੰਜਾਬ ਦੇ ਵਿੱਚ ਸਾਰੇ ਪੰਪਾਂ 'ਤੇ ਜਿੰਨੇ ਲੱਗੇ ਹੋਏ ਨੇ ਸਾਰੇ ਹਿਮਾਚਲੀ ਨੇ, ਢਾਬਿਆਂ 'ਤੇ ਜਿੰਨੇ ਲੱਗੇ ਹੋਏ ਨੇ ਸਾਰੇ ਹਿਮਾਚਲੀ ਨੇ। ਪਰ ਪੰਜਾਬ ਦੇ ਵਿੱਚ ਤਾਂ ਕਦੇ ਅੰਮ੍ਰਿਤਸਰ ਦੇ ਵਿੱਚ ਟੂਰਿਜ਼ਮ ਆਉਂਦਾ, ਟੂਰਿਜ਼ਮ ਇੰਡਸਟਰੀ ਅੰਮ੍ਰਿਤਸਰ ਦੇ ਵਿੱਚ ਵੀ ਚੱਲਦੀ ਆ, ਕਿਉਂਕਿ ਦਰਬਾਰ ਸਾਹਿਬ ਹੋਣ ਕਰਕੇ ਉੱਥੇ ਵੱਡੇ ਪੱਧਰ 'ਤੇ ਟੂਰਿਜ਼ਮ ਹੈ। ਅੰਮ੍ਰਿਤਸਰ ਦੇ ਵਿੱਚ ਅਗਰ ਕਿਸੇ ਟੂਰਿਸਟ ਨੂੰ ਕੋਈ ਪ੍ਰੋਬਲਮ ਆਵੇ ਤਾਂ ਜਿੰਨੇ ਪੰਜਾਬੀ ਨੇਗੇ ਸਾਰੇ ਟੂਰਿਸਟ ਦੀ ਕਰਦੇ ਨੇ, ਆਪਦੇ ਲੋਕਲ ਬੰਦੇ ਦੇ ਖਿਲਾਫ ਜਾਂਦੇ ਨੇਗੇ ਉਹ। ਪਰ ਇੱਥੇ ਤੁਸੀਂ ਦੇਖੋ ਵੀ ਭੀੜ ਨੇ ਇਕੱਠੀ ਹੋ ਕੇ ਕਤਲ ਕਰਤਾ। ਐਡੀ ਵੱਡੀ ਦੇਖੋ, ਕੋਈ ਐਡੀ ਵੱਡੀ ਪੁਰਾਣੀ ਦੁਸ਼ਮਣੀ ਤਾਂ ਉਹਨਾਂ ਦੀ ਹੈ ਨਹੀਂ ਗੀ ਵੀ ਕੋਈ ਦੁਸ਼ਮਣੀ ਦੇ ਤਹਿਤ ਉੱਥੇ ਉਹਨਾਂ ਨੇ ਕੋਈ ਲੜਾਈ ਜਾ ਕੇ ਲੜੀ ਹੋਊਗੀ। ਉਹ ਤਾਂ ਘੁੰਮਣ ਗਏ ਨੇ 2 ਦਿਨਾਂ ਖਾਤਰ, 2 ਦਿਨਾਂ ਖਾਤਰ ਵਾਪਸ ਆ ਜਾਣਾ, ਮੁੜ ਕੇ ਅਗਲੇ ਨੇ ਪਤਾ ਨਹੀਂ ਸਾਲ ਬਾਅਦ ਜਾਣਾ ਕਿ ਨਹੀਂ ਜਾਣਾ। ਤੇ ਉਹ ਗੱਲ ਤਾਂ ਇਹ ਆ ਵੀ ਕੋਈ ਮਾੜੀ ਮੋਟੀ ਗੱਲ ਤੇ ਹੀ ਤਕਰਾਰਬਾਜ਼ੀ ਹੋਈ ਆ, ਮਾੜੀ ਮੋਟੀ ਗੱਲ ਤੇ ਕਿਤੇ ਕਤਲ। ਇਹ ਕਤਲ ਐ ਨਹੀਂ ਹੁੰਦੇ, ਇਹ ਉਰੇ ਨਫ਼ਰਤ ਭਰੀ ਹੋਈ ਆ ਦਿਮਾਗ ਦੇ ਵਿੱਚ, ਦਿਮਾਗ ਦੇ ਵਿੱਚ ਨਫ਼ਰਤ ਭਰੀ ਹੋਈ ਆ, ਫੇਰ ਕਤਲ ਹੁੰਦੇ ਨੇ। ਵੀਰੋ, ਇਹ ਮੇਰੀ ਗੱਲ ਸੁਣ ਲਓ, ਮੇਰੀ ਇੱਕ ਬੇਨਤੀ ਆ, ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਕਿਸੇ ਚੈਨਲ ਤੇ ਇਹ ਵੀਡੀਓ ਨਹੀਂ ਆਈ ਜਿਹੜੀ ਮੈਂ ਤੁਹਾਨੂੰ ਸੁਣਾਈ ਹੈਗੀ ਹੈ, ਕਿਸੇ ਵੀ ਚੈਨਲ ਤੇ ਨਹੀਂ ਆਈ। ਇੱਕ ਦੈਨਿਕ ਸਵੇਰਾ ਗਾ, ਉਹਦੇ ਤੇ ਖਬਰ ਆਈ ਹੈਗੀ, ਉਹਨੇ ਵੀ 5 ਦਿਨਾਂ ਬਾਅਦ ਖਬਰ ਦਿੱਤੀ ਹੈ, ਕਿਉਂਕਿ ਖਬਰ ਨਿਕਲ ਗਈ, ਸਾਹਮਣੇ ਨਹੀਂ ਆਈ। ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।